ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਜੀ ਉਹਨਾਂ ਦਾ ਨਾਮ ਸਰਬਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ। ਇਸ ਗਾਂ ਦੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਜੀ, ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਵਧੀਆ ਵਧੀਆ।
ਠੀਕ ਹੈ, ਐਡਰੈਸ ਬੋਲ ਦਈਏ ਆਪਣਾ।
ਪਿੰਡ ਆਪਣਾ ਮਿਹਰਬਾਨਪੁਰਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਜਿਹੜਾ ਜਲੰਧਰ ਰੋਡ ਤੇ ਟੂਲ ਪਲਾਜ਼ਾ, ਉਹ ਤੋਂ ਅੱਧਾ ਕਿਲੋਮੀਟਰ ਆਪਣਾ ਘਰ ਜੀ।
ਹਾਂਜੀ। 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 ਠੀਕ ਹੈ ਜੀ।
ਹਾਂਜੀ।
ਤੇ ਵੀਰ ਆਪਣਾ ਫੋਨ ਨੰਬਰ ਤੇ ਨਾਮ ਦੱਸ ਦਈਏ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਹਾਂਜੀ। ਠੀਕ ਹੈ, ਨਾਮ ਦੱਸ ਦਈਏ ਆਪਣਾ।
ਨਾਮ ਸਰਬਜੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਗਾਂ ਆਪਾਂ ਵੀਰ ਅੱਜ ਦਿਖਾਉਣੀ ਹੈ ਵੀਡੀਓ ਦੇ ਵਿੱਚ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, ਬਹੁਤ ਜ਼ਿਆਦਾ ਚੰਗੀ ਵੱਛੀ ਜੀ।
ਅੱਛਾ ਜੀ। ਅੱਜ ਸੂਈ ਸਵੇਰੇ?
ਹਾਂ, ਤੜਕੇ ਸੂਈ ਆ ਉਹ ਸੱਤ ਅੱਠ ਵਜੇ, ਅੱਠ ਵਜੇ ਐ ਕੰਪਲੀਟ ਪਾਈ ਵੀਡੀਓ ਆਪਣੇ ਕੋਲ ਹੈ ਪ੍ਰੋਪਰ।
ਅੱਛਾ ਜੀ। ਜੇਰ ਜੂਰ ਐ ਸਾਰੀ ਪ੍ਰੋਪਰ ਪਈ? ਠੀਕ ਹੈ ਜੀ।
ਹਾਂਜੀ, ਇੱਕ ਚਵਾਈ ਮਤਲਬ ਚਾਰ ਪੰਜ ਕਿਲੋ ਬੋਲਾ ਚੋ ਕੇ, ਹਾਂ ਚੋਇਆ ਉਹ ਬੱਚੇ ਨੂੰ ਪਿਆ।
ਚੋਤਾ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਵੱਛਾ ਤਾ ਜੀ।
ਬੱਚਾ ਦੋਸਤੋ ਆ ਨੇ ਬੱਚਾ ਦਿੱਤਾ, ਸੂਆ ਦੂਜਾ ਸੂਈ ਹੈ। ਪ੍ਰੋਪਰ ਤੁਸੀਂ ਚੈੱਕ ਕਰ ਲਓ ਸਾਰੀ ਫੁੱਲ ਬਰੀਡ ਤੇ ਜਿਹੜੀ ਆਰਡਰ ਕੁਆਲਿਟੀ ਦੋਸਤੋ ਤਿਆਰ ਕੀਤੀ ਹੈ, ਬਾ ਕਮਾਲ ਤਿਆਰ ਕੀਤੀ ਹੈ ਗਾਂ ਨੇ, ਤੁਸੀਂ ਚੈੱਕ ਕਰ ਲਓ।
ਪੱਚੀ ਛੱਬੀ ਕਿਲੋ ਪਹਿਲੇ ਸੂਏ ਵੱਛੀ ਨੂੰ ਦੁੱਧ ਪਾਇਆ, ਐਤਕੀ ਤਾਂ ਚਲੋ ਗਰਮੀ ਗੁਰਮੀ ਆ, ਛੱਬੀ ਸਤਾਈ ਕਿਲੋ ਵੱਛੀ ਦੁੱਧ ਕੱਢੀ ਜਾਊਗੀ।
ਠੀਕ ਹੈ ਜੀ। ਲਓ ਜੀ ਦੋਸਤੋ, ਹਾਂਜੀ। ਠੀਕ ਹੈ ਜੀ।
ਹਾਂਜੀ,
ਕੱਦ ਕਾਠ ਦੋਸਤੋ ਗਾਂ ਦਾ ਪੂਰਾ ਫੁੱਲ ਹੈਵੀ ਬੋਡੀ weight, ਥੋੜੀ ਜਿਹੀ ਸੂਗ ਹੈ ਲੱਪੇ ਦੇ ਵਿੱਚ ਜ਼ਰੂਰ ਹੈ। ਬਾਕੀ ਦੋਸਤੋ ਬੱਚਾ ਵੀ ਚਲੋ ਚੰਗਾ ਜੰਮਾ ਵਾ, ਆਪਣਾ ਪਲਿਆ ਦਿੱਤਾ ਨੇ।
ਬਹੁਤ ਬੜਿਆ ਤਾ ਜੀ।
ਹਾਂਜੀ ਹਾਂਜੀ, ਆਹ ਕਰ ਲਓ ਚੈੱਕ ਜੀ। ਬੱਚਾ ਵੀ ਦੋਸਤੋ ਪੂਰੀ ਬਰੀਡ ਵਾਲਾ ਵਾ, ਚਲੋ ਵੱਛੀ ਹੁੰਦੀ ਤੇ ਵਾਧੇ ਦੀ, ਬਾਕੀ ਚਲੋ ਕੁਦਰਤ ਹੈ ਜੀ। ਤੇ ਇਹ ਵੀਰ ਆਪਾਂ ਤੋੜ ਕੇ ਦਿਖਾਈਏ ਵੀਰਾਂ ਨੂੰ ਕਰੇ। ਦੋਸਤੋ ਆਰਡਰ ਕੁਆਲਿਟੀ ਜਿਹੜੀ ਹੈ ਕਰਮਾਂ ਵਾਲੀ ਨੇ ਸੂ ਤੱਕ ਵੇਖ ਲਓ ਲਾਈ ਹੈ। ਬੈਕ ਸਾਈਡ ਹੀ ਆਰਡਰ ਕੁਆਲਿਟੀ ਕਾਫੀ ਦਿਖਾਉਂਦੀ ਤੇ ਆਗਾਰ ਵੀ ਦੋਸਤੋ ਕਾਫੀ ਜ਼ਿਆਦੀ ਹੈ। ਧਾਰਾਂ ਪੂਰਾ ਵੀਰ ਚਾਰੇ ਥਾਂ ਦੇ ਬਰਾਬਰ ਹੀ ਹੈ।
ਮੈਂ ਵਧੀਆ ਗਾੜ ਨਾਲ ਗਾੜ, ਪਛਾੜ ਨਾਲ ਪਛਾੜ ਹੋਊਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਕ ਚਵਾਈ ਹੈ ਜੀ ਹੋਈ ਆ ਅੱਜ ਸਵੇਰੇ ਮਾਰਨਿੰਗ ਟਾਈਮ ਇਹ ਸੂਈ ਹੈ। ਜੇਰ ਜੂਰ ਸਾਰੀ ਵੀਰ ਕਹਿੰਦਾ ਐਨ ਪ੍ਰੋਪਰ ਪੈ ਗਈ ਸਾਰੀ।
ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ,
ਇੱਥੇ ਡੱਕ ਵੀਰ ਮੜੀ। ਲਓ ਜੀ ਦੋਸਤੋ, ਕਰ ਲਓ ਚੈੱਕ ਇਹਦੀ ਫੇਸ ਕੁਆਲਿਟੀ।
ਛੋਟਾ ਜਿਹਾ ਮੂੰਹ ਆ, ਬੋਕੀ ਵਾਲੀ ਸੀ।
ਹਾਂਜੀ ਹਾਂਜੀ ਦੋਸਤੋ, ਜਿਹੜੀ ਲੈਂਥ ਹੈ ਗਾਂ ਦੀ ਕਾਫੀ ਲੰਬਾਈ ਵਾਲੀ ਹੈ।
ਬਾਕੀ ਏਦਾਂ ਬਹਿ ਜਾਓ ਭਾਵੇਂ,
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਚੋਣ ਚਵਾਈ ਬਹੁਤ ਜ਼ਿਆਦਾ ਚੰਗੀ।
ਪੂਰਾ ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾਉਣਾ ਜੀ। ਧਾਰਾਂ ਮਾਰਦੇ ਵੀਰ ਚਾਰੇ ਥਾਂ 'ਚ ਇੱਥੇ ਖਲੋਤੀ ਹੈ।
ਹਾਂ ਵੇਖੋ,
ਲਓ ਜੀ ਦੋਸਤੋ, ਪ੍ਰੋਪਰ ਬੋਲਾ ਆ ਰਿਹਾ ਜੀ ਸਾਰਾ, ਵੇਖ ਲਓ।
ਠੀਕ ਹੈ ਜੀ।
ਭਾਵੇਂ ਬੱਚੇ ਤੋਂ ਬਿਨਾਂ ਬੰਦਾ ਚੋਈ ਜਾਵੇ, ਨਿਆਣਾ ਪਾਉਣਾ ਪਾਉਣ ਦੀ ਲੋੜ ਆ ਕਿ ਨਹੀਂ ਪਾਉਣ ਦੀ।
ਲਓ ਜੀ, ਕਰ ਲਓ ਚੈੱਕ। ਲਓ ਜੀ, ਠੀਕ ਹੈ ਵੀਰ ਜੀ, ਛੱਡ ਦਿਓ।
ਬਹੁਤ ਹੀ ਜ਼ਿਆਦਾ ਚੋਣ ਦੀ ਖਰੀ ਯਾਰ।
ਠੀਕ ਹੈ ਜੀ, ਲੈ ਜਾਓ ਜੀ। ਲਓ ਦੋਸਤੋ, ਕਰੋ ਚੈੱਕ। ਦੋਸਤੋ, ਜਿਵੇਂ ਜਿਵੇਂ ਉਹਨੂੰ ਕਰਮਾਂ ਦੀ ਚਵਾਈਆਂ ਲੱਗਦੀ ਗਈ, ਆਰਡਰ ਕੁਆਲਿਟੀ ਦੋਸਤੋ ਇਹਨੇ ਬਹੁਤ ਵਧੀਆ ਤਿਆਰ ਕਰ ਲੈਣੀ ਹੈ। ਛੱਬੀ ਸਤਾਈ ਲੀਟਰ ਦੀ ਉਮੀਦ ਕਰਦਾ ਵੀਰ, ਬਾਕੀ ਮੌਸਮ ਆ ਜਿਹੜਾ ਗਰਮੀ ਵਾਲਾ, ਜੇ ਸਿਆਲ ਦਾ ਮੌਸਮ ਹੁੰਦਾ।
ਬਾਕੀ ਪੱਚੀ ਤੋਂ ਪਲੱਸ ਬਲੂਨ ਨੇ ਕੱਢਿਆ।
ਠੀਕ ਹੈ ਜੀ।
ਹਾਂਜੀ।
ਪੱਚੀ ਪਲੱਸ ਦੋਸਤੋ ਪਲੂਨ ਗਾਂ ਨੇ ਵੀਰ ਕਹਿੰਦਾ ਨੇ ਦੁੱਧ ਚਵਾਇਆ ਵਾ ਪਹਿਲੇ ਸੂਏ।
ਬਾਕੀ ਇੱਧਰ ਦੇਖੋ ਸੀਲ ਸੂਲ ਇੰਨੀ ਕਿ ਭਾਵੇਂ ਦੋਵੇਂ ਬੰਨੇ ਬਹਿ ਕੇ ਚੋਈ ਜਾਓ, ਭਾਵੇਂ ਇੱਕ ਬੰਨੇ ਬਹਿ ਕੇ ਚੋਈ ਜਾਓ।
ਠੀਕ ਹੈ ਜੀ। ਜਿਹੜੀ ਦੋਸਤੋ ਮਿਲਕ ਵੈਨ ਤੁਸੀਂ ਚੈੱਕ ਕਰ ਸਕਦੇ ਜਾਂ ਵੇਖੋ ਜੀ, ਕਰੋ ਚੈੱਕ ਨਾੜਾ ਹਵਾਨੇ ਤੇ।
ਕੋਈ ਭਲ ਭੁਲ ਨਹੀਂ, ਮਾੜੀ ਮੋਟੀ ਆ ਭਲ ਭੁਲ ਜਿਹੀ ਹਲੇ ਵੇਲੇ।
ਠੀਕ ਹੈ ਜੀ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਹੈ।
ਲਓ ਜੀ ਦੋਸਤੋ, ਚਾਰੇ ਥਣ ਨਿਖੜਨੇ ਲੱਗੇ ਗੈਪ ਦੇ ਵਿੱਚ, ਕੋਈ ਫੋਟ ਛਾਂਗੜੀਆਂ ਨਾਲ ਪੂਰੀ ਫੋਟ ਬਣਾ।
ਭਾਵੇਂ ਕੋਈ ਜਨਾਨੀ ਚੋਲੇ, ਭਾਵੇਂ ਕੋਈ ਬੰਦਾ ਚੋਲੇ ਇਹਨੂੰ, ਕੋਈ ਮਤਲਬ ਉਹੋ ਜਿਹੀ ਗੱਲ ਨਹੀਂ ਹੈ, ਸਾਫ ਸੁਥਰੀ ਆ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਬਾਕੀ ਗਰਮੀ ਗੁਰਮੀ ਨਹੀਂ ਵੈੜ ਬਣਾਉਣ ਵਾਲੀ, ਥੋੜੀ ਜਿਹੀ ਸੂਚ ਆਈ ਹੈ ਵਿੱਚ।
ਹਾਂਜੀ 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 ਸੂਗਾ ਤੁਹਾਨੂੰ ਪਤਾ ਚਲੋ ਪਹੂ ਇੱਕ ਮੜਾ ਲੱਪੇ ਚਾਹੁੰਦਾ ਇਹ ਬੰਨੇ ਆ ਵੀਰ ਇੱਥੇ। ਲਓ ਜੀ, ਕਰ ਲਓ ਚੈੱਕ ਦੋਸਤੋ, ਇੱਕ ਸਾਰਾ ਕੱਦ ਕੱਠ ਗਾਂ ਦਾ। ਤੇ ਕੀ ਮੁੱਲ ਕਰਨਾ ਵੀਰ ਦਾ?
ਮੁੱਲ ਭਾਜੀ ਇਹਦਾ ਇੱਕ ਪੰਜ ਕਰਦੇ, ਨੱਬੇ ਹਜ਼ਾਰ ਦੀ ਵਿਸ਼ੀ।
ਹਾਂਜੀ, ਕਿੰਨੇ ਕੁ ਮਾਨਤਾਨ ਹੋ ਸਕਦਾ ਵਿੱਚ?
ਮਾਨ ਤਾਨ ਛੋਟ ਛੱਪਾ ਹੀ ਹੋਣਾ ਜੀ।
ਛੋੜ ਛੱਪਾ ਹੀ ਹੈ ਜੀ, ਫਿਕਸ ਜਿਹਾ ਰੇਟ ਹੀ ਹੈ ਨਾ।
ਹਾਂ, ਛੋਟ ਸਤਾਸੀ ਹਜ਼ਾਰ ਦੀ ਦੇਵਾਂਗੇ ਬਿਲਕੁਲ। ਹਾਂ ਹਾਂ।
ਠੀਕ ਹੈ ਜੀ। ਲਓ ਦੋਸਤੋ, ਨੱਬੇ ਹਜ਼ਾਰ ਰੁਪਇਆ ਡਿਮਾਂਡ ਜਿਹੜੀ ਰੱਖੀ ਹੈ ਵੀਰ ਨੇ, ਸਤਾਸੀ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਜਿਹੜਾ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਥੋੜਾ ਬੜਾ ਮਾਨਤਾਨ ਛੋਟ ਛੱਪਾ ਜ਼ਰੂਰ ਹੋਊਗਾ।
ਬਾਕੀ ਵੈੜ ਬਹੁਤ ਹੀ ਯਾਰੀ ਚੰਗੀ ਯਾਰ ਇਹ, ਏਦਾਂ ਹੀ ਬਈ ਜਾਓ ਭਾਵੇਂ, ਕੋਈ ਕਮੀ ਨਹੀਂ ਹੈਗੀ ਤੇ।
ਲਓ ਦੋਸਤੋ, ਕਰ ਲਓ ਚੈੱਕ। ਕਿਸੇ ਪਾਸਿਓਂ ਦੋਸਤੋ ਕੋਈ ਵੀ ਕਮੀ ਨਹੀਂ ਹੈਗੀ। ਆਰਡਰ ਕੁਆਲਿਟੀ ਵਾਲੇ ਪਾਸੋਂ ਚੈੱਕ ਕਰ ਲਓ, ਬਰੀਡ ਵਾਲੇ ਪਾਸੋਂ ਚੈੱਕ ਕਰ ਲਓ, ਕੱਦ ਕਾਠ ਗਾਂ ਦਾ ਚੈੱਕ ਕਰ ਲਓ।
ਬਾਕੀ ਥਣ ਬਹੁਤ ਹੀ ਜ਼ਿਆਦਾ ਚੰਗਾ ਆ, ਵੇਖੋ ਥਣ, ਭਾਵੇਂ ਹੱਥ ਨਾਲ ਚੋਲੋ, ਮਸ਼ੀਨ ਨਾਲ ਚੋਲੋ।
ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ ਜੀ। ਮਸ਼ੀਨ ਨਾਲ ਭਾਵੇਂ ਚਵਾਈ ਕਰੀਏ ਹੈ ਨਾ।
ਬਾਕੀ ਸਾਰੀ ਬਰੀਕ ਐ ਚਮੜੀ ਆ, ਕੋਈ ਕਮੀ ਪੇਸ਼ੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰ ਤੁਹਾਨੂੰ ਸਾਰੇ ਪਾਸਿਓਂ ਗਾਂ ਵਿਖਾ ਦੇਣਾ ਵੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੋਸਤੋ, ਕਹਿਣ ਦੀ ਗੱਲ ਆ ਵੀ ਸਾਰੇ ਪਾਸਿਆਂ ਤੋਂ ਪੂਰੀ ਹੈ ਜੀ।
ਫੇਰ ਤੁਰ ਕੇ ਵਿਖਾ ਦੇ ਨੇ।
ਇੱਕ ਨਾ ਵੀਰ ਫੇਰ ਬਾਹਰ ਕੱਢ ਦੇ ਮੜੀ।
ਬਾਕੀ ਇਹਨੇ ਘਰ ਰੱਖਣਾ ਸੇ ਲੈਣੀ ਆ, ਬਹੁਤ ਹੀ ਜ਼ਿਆਦਾ ਚੰਗੀ।
ਪੂਰੀਆਂ ਗਰਮੀਆਂ ਨੇ ਵੀਰ, ਦੁੱਧ ਬੜੇ ਮਜ਼ੇ ਨਾਲ ਚਵਾ ਦੇਣਾ।
ਸਿਆਲ ਹੁੰਦਾ ਫਿਰ ਤੀਹ ਤੋਂ ਪਲੱਸ ਹੀ ਚੱਲਣੀ, ਤੀਹ ਤੋਂ ਬਾਹਰ ਦੁੱਧ ਕੱਢਣਾ ਹੈ।
ਹਾਂਜੀ ਹਾਂਜੀ।
ਬਾਕੀ ਪੱਚੀ ਛੱਬੀ ਤੋਂ ਹੁਣ ਵੀ ਨਹੀਂ ਕਿਤੇ,
ਬਾਕੀ ਚਲੋ ਕਰਮਾਂ ਵਾਲੀਆਂ ਦੁੱਧ ਬਥੇਰਾ ਦੇ ਦਿੰਦੀਆਂ ਗਰਮੀ ਦੇ ਵਿੱਚ ਵੀ।
ਪੱਚੀ ਛੱਬੀ ਕਿਲੋ ਜੇ ਚੰਗੀ ਸੇਵਾ ਉਹਦੇ ਭਾਵੇਂ ਸਤਾਈ ਅਠਾਈ ਨੂੰ ਕਰੀ ਜੇ।
ਹਾਂਜੀ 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 ਹਾਂਜੀ।
ਹਾਂਜੀ।
ਲਓ ਦੋਸਤੋ, ਚੈੱਕ ਕਰ ਲਓ।
ਬਾਕੀ ਵੇਖ ਇੱਧਰ ਰੱਖੋ,
ਮੈਂ ਤੁਹਾਨੂੰ ਬੈਕ ਸਾਈਡ ਤੋਂ ਵਿਖਾਉਣਾ, ਇੱਕ ਮਿੰਟ ਡੱਕ ਫਿਰ ਮੜੀ ਜੀ।
ਬਾਕੀ ਕਮੀ ਪੇਸ਼ੀ ਨਹੀਂ ਕੋਈ ਹੈਗੀ ਗਾਂ ਦੇ ਵਿੱਚ।
ਲਓ ਜੀ ਦੋਸਤੋ, ਇਹਦੀ ਬੈਕ ਸਾਈਡ ਨੂੰ ਅਡਰ ਕੁਆਲਿਟੀ ਚੈੱਕ ਕਰ ਸਕਦੇ ਹਾਂ।
ਹਾਂ, ਭਾਵੇਂ ਦੋਵੇਂ ਬੰਨੇ ਬਹਿ ਗਏ ਨਾ, ਮਿੰਟ ਤੋਂ ਪਹਿਲਾਂ ਬਾਲਟੀ ਭਰਨ ਵਾਲੀ ਆ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਲਓ ਜੀ, ਲੈ ਜਾ ਵੀਰ।
ਬਾਕੀ ਸੋਹਣੀ ਸੁਨੱਖੀ ਬਹੁਤ ਯਾਰੀ ਆ।
ਹਾਂਜੀ ਹਾਂਜੀ, ਪੂਰੀ ਬਰੀਡ ਹੈ ਜੀ। ਲਓ ਦੋਸਤੋ, ਸਤਾਸੀ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨਤਾਨ ਛੋਟ ਛੱਪਾ ਜ਼ਰੂਰ ਹੋਊਗਾ।
ਛੋੜ ਛੱਪਾ ਹੋਣਾ ਭਾਜੀ, ਫਿਕਸ ਹੀ ਆ ਮੁੱਲ, ਕੋਈ ਜ਼ਿਆਦਾ ਨਹੀਂ ਹੋਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਮਿਹਰਬਾਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਹੈਗਾ ਬਾਈ ਦਾ ਸਰਬਜੀਤ ਸਿੰਘ। ਫੋਨ ਨੰਬਰ ਵੀ ਇੱਕ ਵਾਰੀ ਫੇਰ ਬੋਲ ਦੇ ਆਪਣਾ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।